ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇੱਧਰ ਆ ਕੇ ਹਰ ਕੋਈ ਹੈ ਨਾ, ਜਦੋਂ ਬਾਹਰ ਚਲਿਆ ਜਾਂਦਾ ਤਾਂ ਤਕਰੀਬਨ ਵੀਡੀਓਜ਼ ਨੇ ਜਿਹੜੀਆਂ ਉਹ ਪਾਉਣੀਆਂ ਬੰਦ ਕਰ ਦਿੰਦਾ, ਕਿਉਂਕਿ ਵੀਡੀਓਜ਼ ਪਾਉਣ ਵਾਸਤੇ ਕੰਟੈਂਟ ਵੀ ਚਾਹੀਦਾ ਜੀ, ਟਾਈਮ ਵੀ ਚਾਹੀਦਾ ਹੈ ਨਾ। ਤੇ ਮਤਲਬ ਕਿ ਵੀ ਜੇ ਆਪਾਂ ਇੰਡੀਆ ਦੇ ਪੈਸੇ ਤੇ ਇੱਧਰ ਘੁੰਮਦੇ ਫਿਰਦੇ ਆ, ਵੀਡੀਓਜ਼ ਬਣਾਉਂਦੇ ਆ, ਮਤਲਬ ਕਿ ਵੀ ਬੰਦੇ ਕੋਲ ਟਾਈਮ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਦਸ ਮਿੰਟ ਦੀ ਵੀਡੀਓ ਆਪਾਂ ਦਸ ਮਿੰਟ 'ਚ ਬਣਾ ਦਾਂਗੇ, ਉਹਦੇ ਵਾਸਤੇ ਆਪਾਂ ਨੂੰ ਕਾਫੀ ਟਾਈਮ ਚਾਹੀਦਾ। ਤੇ ਉਹਦੇ ਵਾਸਤੇ ਫਿਰ ਆਪਾਂ ਨੂੰ ਮਤਲਬ ਕਿ ਵੀ ਇੰਡੀਅਨ ਜਿਹੜੀ ਕਰੰਸੀ ਆ ਉਹ ਇੱਧਰ ਚੱਲਦੀ ਨਹੀਂ ਹੈਗੀ, ਚੱਲਦੀ ਮਤਲਬ ਕਿ ਬਾਰਾਂ ਨਹੀਂ ਖਾਂਦੀ ਹੈਗੀ, ਆਪਾਂ ਇੰਨੇ ਪੈਸੇ ਨਹੀਂ ਖਰਚ ਕਰ ਸਕਦੇ ਹੈਗੇ। ਤੇ ਫਿਰ ਉਹਦੇ ਵਿੱਚ ਆਪਾਂ ਨੂੰ ਕੋਈ ਏਡਾ ਪ੍ਰੋਫਿਟ ਵੀ ਨਹੀਂ ਹੁੰਦਾ ਹੈਗਾ ਵੀ ਇੰਨਾ ਪੈਸਾ ਖਰਚ ਕਰਕੇ ਆਪਾਂ ਮਤਲਬ ਕਿ ਵੀ ਵੀਡੀਓ ਬਣਾਈਏ, ਫਿਰ ਜਿੰਨਾ ਖਰਚ ਹੋ ਜਾਂਦਾ ਓਨਾ ਕੁ ਆਪਾਂ ਵੀਡੀਓ 'ਚੋਂ ਮਾੜਾ ਮੋਟਾ ਆਪਾਂ ਨੂੰ ਬਚਦਾ ਜਾਂ ਆਉਂਦਾ ਹੈ ਨਾ। ਤੇ ਫਿਰ ਉਸ ਤੋਂ ਬਾਅਦ ਜੀ ਆਪਣਾ ਜਿਹੜੀਆਂ ਇਹ ਵੀਡੀਓਜ਼ ਨੇ, ਇਹ ਬੰਦਾ ਮਤਲਬ ਕਿ ਵੀ ਤਾਂ ਵੀ ਨਹੀਂ ਪਾਉਂਦਾ ਹੈਗਾ ਜੇ ਕੋਈ ਆਪਾਂ ਕੰਮ ਮਿਲ ਜਾਂਦਾ ਹੈ ਨਾ, ਤੇ ਕੰਮ ਕਰਦੇ ਆ, ਜਿੰਨੇ ਵੀਡੀਓਜ਼ ਦੇ ਪੈਸੇ ਆਉਂਦੇ ਨੇ ਓਨਾ ਬੰਦਾ ਇੱਕ ਘੰਟੇ 'ਚ ਕਮਾ ਲੈਂਦਾ ਹੈ ਨਾ। ਜੇ ਅੱਠ ਦਸ ਘੰਟੇ ਕੰਮ ਕਰਦਾ ਤਾਂ ਅੱਠ ਦਸ ਗੁਣਾ ਜ਼ਿਆਦਾ ਕਮਾ ਲੈਂਦਾ, ਤਾਂ ਵੀ ਵੀਡੀਓਜ਼ ਪਾਉਣੀਆਂ ਬੰਦ ਕਰ ਦਿੰਦਾ। ਫਿਲਹਾਲ ਆਪਣੀਆਂ ਵੀਡੀਓਜ਼ ਜਿਹੀਆਂ ਕਹੀਆਂ ਜੀ ਆਪਾਂ ਪਾ ਰਹੇ ਹਾਂ, ਜਿੰਨਾ ਟਾਈਮ ਆਪਾਂ ਤੋਂ ਪੈਣਗੀਆਂ ਹਨਾ, ਕੋਸ਼ਿਸ਼ ਕਰਾਂਗੇ ਪਾਉਣ ਦੀ, ਤੇ ਬਾਕੀ ਪਤਾ ਨਹੀਂ ਫਿਰ। ਇਹ ਨਾ ਜੀ ਇੱਧਰ ਅਚਾਰ ਦਿਖਾਉਣੀ ਆ ਮੈਂ ਤੁਹਾਨੂੰ। ਇਹ ਵੱਡੀ ਡੱਬੀ ਲੈ ਲਓ ਚਾਹੇ ਇਹ ਛੋਟੀ ਡੱਬੀ ਲੈ ਲਓ ਚਾਹੇ, ਇਹ ਅੰਬ ਦਾ ਅਚਾਰ ਹੈ। ਅੰਬ ਦਾ ਅਚਾਰ ਜਿਵੇਂ ਆਪਾਂ ਨੂੰ ਹਨਾ ਵੀ ਹਾਜ਼ਰੀ 'ਚ ਮਿੱਸੀ ਰੋਟੀ ਨਾਲ ਖਾਓ, ਸਿੰਪਲ ਪਰੌਂਠੇ ਨਾਲ ਖਾਓ, ਵਧੀਆ ਲੱਗਦਾ ਇਹ। ਜਾਣੀ ਠੀਕ ਹੈ, ਟੇਸਟੀ ਹੈ, ਵਧੀਆ ਅਚਾਰ ਇਹ। ਪਰ ਜੇ ਮਤਲਬ ਕਿ ਇਹਨਾਂ ਨੂੰ ਇਹਨੂੰ ਆਪਾਂ ਘਰੇ ਬਣਾਉਣਾ ਚਾਹੀਏ ਹਨਾ, ਇਹਦੇ 'ਚ ਥੋੜਾ ਨਮਕ ਜਿਹਾ ਜ਼ਿਆਦਾ ਪਾਇਆ ਹੋਇਆ ਹੁੰਦਾ ਮੁੱਲ ਦੇ 'ਚ, ਤੇ ਸੁੱਕੇ ਮਸਾਲੇ ਜਿਹੇ ਘੱਟ ਹੁੰਦੇ ਨੇ, ਥੋੜਾ ਲਿਕੁਇਡ ਜਿਹਾ ਵੀ ਜ਼ਿਆਦਾ ਹੁੰਦਾ। ਵੈਸੇ ਖਰਾਬ ਖਰੂਬ ਤਾਂ ਨਹੀਂ ਹੁੰਦਾ, ਵੈਸੇ ਠੀਕ ਹੈ, ਤਿੱਖਾ ਹੈ, ਸੋਹਣਾ ਹੈ, ਜਾਣੀ ਟਾਈਮ ਪਾਸ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕੰਮ ਸਾਰਨ ਵਾਸਤੇ ਵਧੀਆ ਇਹ ਅਚਾਰ। ਜੇ ਆਪਾਂ ਪਰਫੈਕਟ ਅਚਾਰ ਬਣਾਉਣਾ ਹੈ ਜੀ ਹਨਾ, ਵੀ ਆਪਾਂ ਆਪਣੇ ਘਰ 'ਚ ਵੀ ਬਣਾ ਸਕਦੇ ਹਾਂ, ਉਹ ਕਿਵੇਂ ਬਣਾਉਣਾ ਉਹ ਹੁਣ ਇਹ ਵੀਡੀਓ ਦੇ ਨਾਲ ਲਾ ਕੇ ਤੁਹਾਨੂੰ ਦਿਖਾਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਠੀਕ ਹੈ ਜੀ।
ਹਾਂਜੀ ਵਾਹਿਗੁਰੂ ਜੀ, ਇਹ ਸਭ ਤੋਂ ਪਹਿਲਾਂ ਅੰਬੀਆਂ ਲੈ ਲਈਆਂ, ਧੋ ਲਈਆਂ, ਇਹਨਾਂ ਦੀ ਕਟਿੰਗ ਹੋ ਰਹੀ ਹੈ। ਇੱਕ ਅੰਬ ਦੇ ਵਿੱਚੋਂ ਚਾਰ ਤੇ ਚਾਰ ਅੱਠ ਫਾੜੀਆਂ ਹੋ ਜਾਂਦੀਆਂ ਨੇ। ਇਹ ਇੱਕ ਆਪਾਂ ਨੇ ਟੋਕਰੀ 'ਚ ਪਾ ਲਈਆਂ ਨਾਲ ਹੁੰਦੇ, ਜਿਹਨੇ ਇਹ ਭਾਈ ਸਾਹਿਬ ਕੱਟ ਕੱਟ ਕੇ ਪਾ ਰਹੇ ਨੇ। ਤੇ ਜਿਵੇਂ ਅੱਧਾ ਅੰਬ ਪਹਿਲਾਂ ਕਰ ਲਿਆ, ਉਹਦੀਆਂ ਚਾਰ ਫਾੜੀਆਂ ਹੋ ਗਈਆਂ, ਫਿਰ ਅੱਧੇ ਅੰਬ ਦੀਆਂ ਚਾਰ ਫਾੜੀਆਂ ਹੋ ਗਈਆਂ। ਇਸ ਤਰ੍ਹਾਂ ਇਹਨਾਂ ਸਾਰਿਆਂ ਦੀ ਜਿਹੜੀ ਕਟਿੰਗ ਹੈ ਕਰ ਲੈਣੀ ਹੈ, ਜਿੰਨੇ ਵੀ ਅੰਬ ਹੈਗੇ ਨੇ।
ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਇਹਦਾ ਸਾਰਾ ਪ੍ਰੋਸੈਸ ਦੱਸਦੇ ਹਾਂ। ਚਾਹੇ ਅੰਬ ਘੱਟ ਹੋਣ ਚਾਹੇ ਵੱਧ ਹੋਣ, ਉਹਨਾਂ ਦਾ ਆਪਾਂ ਅਚਾਰ ਹੈ ਜਿਹੜਾ ਕਿਵੇਂ ਬਣਾ ਸਕਦੇ ਹਾਂ। ਇਹ ਅਚਾਰ ਬਣਾਉਣਾ ਜੀ ਕੋਈ ਬਾਹਲਾ ਔਖਾ ਹੈ ਨਹੀਂ, ਬਸ ਇੱਕ ਵਾਰ ਸਮਾਨ ਜਿਹਾ ਇਕੱਠਾ ਕਰਨਾ ਹੁੰਦਾ, ਫਿਰ ਤਾਂ ਇੱਕ ਵਾਰ ਪਾ ਦਿਓ, ਕਿੰਨਾ ਮਰਜ਼ੀ ਪਾ ਦਿਓ। ਬਸ ਆਪਾਂ ਨੂੰ ਉਹਦੇ ਵਾਸਤੇ ਜਿੰਨਾ ਅਚਾਰ ਹੁੰਦਾ ਉਨੇ ਮਸਾਲੇ ਚਾਹੀਦੇ ਹੁੰਦੇ ਨੇ ਅਤੇ ਉਹਦੇ ਹਿਸਾਬ ਨਾਲ ਜਿਹੜੇ ਜ਼ਿਆਦੇ ਵਿੱਚ ਪਾਉਣਾ, ਕਿਸੇ ਡੱਬੇ 'ਚ ਪਾਉਣਾ ਅਚਾਰ, ਕਾਹਦੇ 'ਚ ਵੀ ਪਾਉਣਾ, ਉਹਦੇ 'ਚ ਉਹ ਚੀਜ਼ ਚਾਹੀਦੀ ਹੈ। ਸਭ ਤੋਂ ਪਹਿਲਾਂ ਜੀ ਇਹ ਅੰਬ ਦੇ ਵਿੱਚੋਂ ਜਿਹੜੀਆਂ ਭਾਈ ਤੋਂ ਅੰਬ ਕਟਵਾਇਆ ਸੀਗਾ, ਉਹਦੇ ਵਿੱਚੋਂ ਆਪਾਂ ਇਹ ਗੁਠਲੀਆਂ ਕੱਢ ਰਹੇ ਹਾਂ। ਇਹ ਗੁਠਲੀਆਂ ਕੱਢ ਲਈਆਂ ਕਿਉਂਕਿ ਉਹਨਾਂ ਨੇ ਤਾਂ ਕਟਿੰਗ ਕਰਕੇ ਦੇ ਦੇਣੀ ਹੈ, ਗੁਠਲੀਆਂ ਇਹ ਆਪ ਕੱਢਣੀਆਂ ਪੈਂਦੀਆਂ ਨੇ। ਅਤੇ ਹੁਣ ਇਹ ਇੱਕ ਬਾਲਟੀ ਦੇ ਵਿੱਚ ਪਾਣੀ ਲੈ ਲਿਆ, ਉਹਦੇ ਵਿੱਚ ਨਮਕ ਪਾ ਲਿਆ। ਨਮਕ ਵਾਲੇ ਪਾਣੀ ਦੇ ਵਿੱਚ ਜਾਣੀ ਜਿਹੜਾ ਇਹ ਅਚਾਰ ਹੈ ਇਹਨੂੰ ਧੋਣਾ। ਇਹ ਜ਼ਿਆਦਾ ਵਧੀਆ ਜਾਣੀ ਧੋਤਾ ਜਾਂਦਾ ਨਮਕ ਵਾਲੇ ਪਾਣੀ ਦੇ ਨਾਲ ਅਚਾਰ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਜੀ ਇਹਦਾ ਪਾਣੀ ਸੁਕਾ ਲੈਣਾ। ਇਹਦੇ ਵਿੱਚ ਜਿਹੜੀ ਸਿੱਲ ਹੈ ਉਹ ਨਹੀਂ ਰਹਿਣੀ ਚਾਹੀਦੀ ਅਚਾਰ 'ਚ। ਜੇ ਸਿੱਲ ਰਹਿ ਜਾਵੇ ਪਾਣੀ ਦੀ, ਫਿਰ ਵੀ ਅਚਾਰ ਹੈ ਜਿਹੜਾ ਇਹ ਖਰਾਬ ਹੋਣ ਲੱਗ ਜਾਂਦਾ। ਇਸ ਗੱਲ ਦਾ ਖਾਸ ਧਿਆਨ ਰੱਖਣਾ। ਵੈਸੇ ਤਾਂ ਅੰਬ ਪਹਿਲਾਂ ਵੀ ਭਾਈ ਨੂੰ ਧੋ ਕੇ ਦਿੱਤੇ ਸੀਗੇ ਜਦੋਂ ਅੰਬਾਂ ਦੀ ਕਟਿੰਗ ਕਰਵਾਈ ਹੈ, ਪਰ ਫਿਰ ਵੀ ਜਿਹੜੇ ਉਹ ਥੈਲੇ 'ਤੇ ਕੱਟਦੇ ਕੁੱਟਦੇ ਨੇ, ਕਈ ਵਾਰ ਉਹਨਾਂ ਤੋਂ ਕੁਛ ਲੱਗ ਜਾਂਦਾ, ਮਤਲਬ ਕਿ ਬੋਰੀ ਦਾ ਹੀ ਵਾਲ ਜੇ ਹੁੰਦੇ ਨੇ ਥੈਲੇ ਦੇ, ਉਹ ਲੱਗ ਜਾਂਦੇ ਨੇ ਧਾਗੇ ਜਿਹੇ। ਅਤੇ ਹੁਣ ਆਪਣੇ ਜਿਹੜੇ ਅੰਬ ਨੇ ਧੋਤੇ ਗਏ ਨਮਕ ਵਾਲੇ ਪਾਣੀ ਦੇ ਵਿੱਚ ਅਤੇ ਹੁਣ ਇਹ ਸੁੱਕਣੇ ਪਾ ਤੇ। ਇਹਨਾਂ ਦਾ ਜਿਹੜਾ ਪਾਣੀ ਹੈ ਉਹ ਸੁਕਾ ਲੈਣਾ। ਇਹਨਾਂ ਨੂੰ ਇਸ ਤਰ੍ਹਾਂ ਫੋਲ ਦੇਣਾ ਵੀ ਸਾਰੇ ਅੰਬਾਂ ਦੀਆਂ ਜਿੰਨੀਆਂ ਵੀ ਇਹ ਹੈਗੀਆਂ ਨੇ, ਮਤਲਬ ਕਿ ਵੀ ਫਾੜੀਆਂ, ਸਾਰਿਆਂ ਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਮਤਲਬ ਕਿ ਸੁੱਕ ਜਾਵੇ। ਅੰਬ ਨਹੀਂ ਸੁਕਾਉਣੇ ਹੈਗੇ, ਸਿਰਫ ਉਹਨਾਂ ਦਾ ਪਾਣੀ ਪਾਣੀ ਸੁਕਾਉਣਾ ਹੈ। ਜਿਹੜਾ ਪਾਣੀ ਜਾਣੀ ਧੋਣ ਲੱਗੇ ਉਹਨਾਂ ਨੂੰ ਲੱਗਿਆ, ਉਹਨਾਂ ਟਾਈਮ ਹੀ ਆਪਾਂ ਨੇ ਇਹ ਜਾਣੀ ਬਾਰ-ਬਾਰ ਇਹਦੇ ਵਿੱਚ ਇਹਨਾਂ ਨੂੰ ਹੱਥ ਫੇਰੀ ਜਾਣਾ ਤਾਂ ਕਿ ਇਹਨਾਂ ਨੂੰ ਪਲਟਾ ਜਿਹਾ ਲੱਗੀ ਜਾਵੇ। ਇਹ ਪਾਣੀ ਹੈ ਜੀ ਦੇਖੋ ਬਿਲਕੁਲ ਸੁੱਕ ਗਿਆ, ਥੋੜ੍ਹਾ ਕਲਰ ਵੀ ਚੇਂਜ ਹੋ ਗਿਆ ਪਾਣੀ ਸੁੱਕਣ ਦੇ ਨਾਲ। ਜਿਵੇਂ ਥੋੜ੍ਹਾ ਐਂ ਲੱਗਦਾ ਨਾ ਵੀ ਇਕੱਠਾ ਇਕੱਠਾ ਜਿਹਾ ਹੋਇਆ, ਪਰ ਜਦੋਂ ਇਹਨੂੰ ਪਾਵਾਂਗੇ ਅਚਾਰ ਨੂੰ, ਇਹਨੇ ਫੇਰ ਦੁਬਾਰਾ ਖਿੜ ਜਾਣਾ।
ਇਹ ਇੱਕ ਜਿਵੇਂ ਤਸਲਾ ਲਾ ਲਓ, ਟੱਬ ਲਾ ਲਓ, ਹੈ ਨਾ, ਵੀ ਜਿੰਨਾ ਅਚਾਰ ਹੁੰਦਾ ਉਹਦੇ ਅਕੋਰਡਿੰਗ ਆਪਾਂ ਭਾਂਡਾ ਲੈ ਲੈਂਦੇ ਹਾਂ ਅਚਾਰ ਪਾਉਣ ਵਾਸਤੇ। ਇਹ ਇੱਕ ਮਤਲਬ ਕਿ ਤਸਲਾ ਜਿਹਾ ਲੈ ਲਿਆ, ਤਸਲੇ ਦੇ ਵਿੱਚ ਇਹ ਪਾ ਲੈਣਾ ਜਿਹੜਾ ਆਪਣਾ ਸੁਕਾਇਆ ਹੋਇਆ ਅਚਾਰ ਹੈ ਕੱਟ ਕੇ। ਇਹ ਸਾਰਾ ਹੀ ਪਾ ਲਾਂਗੇ ਜੀ, ਇਹ ਇੱਕ ਵਾਰ 'ਚ ਹੀ ਪੈ ਜਾਣਾ। ਜਿਹੜੀ ਪੰਜ ਕਿੱਲੋ ਦੀ ਪੀਪੀ ਹੁੰਦੀ ਹੈ ਜੀ, ਇਹ ਅਚਾਰ ਪੰਜ ਕਿੱਲੋ ਦੇ ਡੱਬੇ 'ਚ ਆ ਜਾਣਾ। ਇਹ 'ਤੇ ਹੁਣ ਜਿਹੜੇ ਤੁਹਾਨੂੰ ਮਸਾਲੇ ਮਸੂਲੇ ਸਾਰਾ ਕੁਛ ਦਿਖਾਵਾਂਗੇ, ਉਹ ਪੰਜ ਕਿੱਲੋ ਦੇ ਅਚਾਰ ਦੇ ਹਿਸਾਬ ਨਾਲ ਦਿਖਾਵਾਂਗੇ। ਜੇ ਮੰਨ ਲਓ ਤੁਸੀਂ ਉਸ ਤੋਂ ਵੱਧ ਘੱਟ ਪਾਉਂਦੇ ਹੋ ਤਾਂ ਉਹਦੇ ਅਕੋਰਡਿੰਗ ਤੁਸੀਂ ਸਮਾਨ ਆਪਣੇ ਅਚਾਰ ਦੇ ਵਿੱਚ ਪਾ ਸਕਦੇ ਹੋ। ਅਚਾਰ ਤਾਂ ਚਾਹੇ ਕਿੱਲੋ ਦੋ ਕਿੱਲੋ ਪਾ ਲਓ ਜੀ, ਚਾਹੇ ਪੰਦਰਾਂ ਵੀਹ ਕਿੱਲੋ ਪਾ ਲਓ, ਇਹ ਆਪਣਾ ਆਪਣੇ ਫੈਮਿਲੀ ਦੇ ਅਕੋਰਡਿੰਗ ਪਾ ਲੈਂਦੇ ਹਾਂ ਆਪਾਂ, ਜਿੰਨੇ ਮੈਂਬਰ ਹੁੰਦੇ ਹਾਂ। ਇਹ ਸਾਰਾ ਹੀ ਪਾ ਲਿਆ ਆਪਾਂ ਨੇ ਇਹਦੇ 'ਚ, ਇੱਕ ਤਸਲੇ 'ਚ। ਅਤੇ ਇਹ ਮਸਾਲੇ ਲਏ ਨੇ ਜੀ, ਇਹ ਜੀਰਾ, ਇਹ ਹਲਦੀ, ਮਿਰਚ, ਕਲੌਂਜੀ ਅਤੇ ਸੌਂਫ, ਅਤੇ ਉਹ ਸਾਈਡ 'ਤੇ ਸੀਗਾ ਜੀ ਮੇਥੇ, ਚੀਨੀ, ਨਮਕ ਅਤੇ ਆਪਣਾ ਆ ਗਿਆ ਤੇਲ। ਇਹ ਸਭ ਤੋਂ ਪਹਿਲਾਂ ਜਿਹੜੇ ਸਾਰੇ ਮਸਾਲੇ ਸੀਗੇ ਉਹ ਸਾਰੇ ਪਾ ਲਏ ਅਤੇ ਇਹ ਪਾ ਲਿਆ ਨਮਕ। ਇਹ ਨਮਕ ਦੀ ਪੌਣੀ ਕੌਲੀ ਪਾ ਲਈ ਅਤੇ ਚੀਨੀ ਦੀ ਕੌਲੀ ਪਾ ਤੀ। ਇਹ ਹੈਗੀ ਜੀ ਤੇਲ ਦੀ ਕੌਲੀ, ਇਹ ਵੀ ਸਾਰੀ ਹੋਈ ਪਾ ਤੀ। ਇਹਨੂੰ ਹੁਣ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹ ਇਸ ਤਰ੍ਹਾਂ ਮਿਕਸ ਕਰ ਲੈਣਾ ਵੀ ਕੱਲੀ ਕੱਲੀ ਫਾੜੀ ਨੂੰ ਸਾਰਾ ਲੱਗ ਜਾਵੇ ਮਸਾਲਾ। ਇਸ ਤਰ੍ਹਾਂ ਜਦੋਂ ਅਚਾਰ ਬਣਾਉਂਦੇ ਆ ਜੀ ਅਤੇ ਫਿਰ ਬਹੁਤ ਟੇਸਟੀ ਅਚਾਰ ਬਣਦਾ। ਉਨਾ ਅਚਾਰ ਪਾਓ ਜਿਹੜਾ ਆਪਣਾ ਇੱਕ ਸੀਜ਼ਨ ਚੱਲ ਜਾਵੇ। ਜਿੰਨੀ ਅਚਾਰ ਦੇ ਵਿੱਚ ਪੁਰਾਣ ਪਈ ਜਾਂਦੀ ਹੈ, ਉਨਾ ਅਚਾਰ ਦਾ ਟੇਸਟ ਘਟੀ ਜਾਂਦਾ। ਜਾਣੀ ਤਾਜ਼ਾ ਅਚਾਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਬਾਸੀ ਅਚਾਰ ਨਾਲੋਂ, ਪੁਰਾਣੇ ਅਚਾਰ ਨਾਲੋਂ। ਇੱਕ ਵਾਰ ਚਲੋ ਥੋੜ੍ਹੀ ਖੇਚਲ ਜਿਹੀ ਹੁੰਦੀ ਹੈ ਪਾਉਣ ਦੀ, ਫਿਰ ਪੂਰਾ ਸਾਲ 'ਚ ਚੱਲ ਜਾਂਦਾ। ਇਹ ਹੁਣ ਚੰਗੀ ਤਰ੍ਹਾਂ ਰਲ ਗਿਆ ਅਤੇ ਇਹਨੂੰ ਮਸਾਲਾ ਰਲ ਗਿਆ ਇਹਦੇ ਵਿੱਚ ਜਿਹੜੀਆਂ ਅੰਬੀਆਂ ਸੀ। ਅਤੇ ਇਹਨਾਂ ਨੂੰ ਹੁਣ ਜਿਹੜਾ ਇਹ ਪੰਜ ਕਿੱਲੋ ਦੀ ਤੁਹਾਨੂੰ ਦੱਸਿਆ ਸੀ, ਪੀਪੀ ਲੈ ਲਓ, ਡੱਬਾ ਲੈ ਲਓ, ਕੁਛ ਵੀ ਕਹਿ ਲਓ, ਉਹਨੂੰ ਹੁਣ ਐਨ ਚੰਗੀ ਤਰ੍ਹਾਂ ਤੁੰਨ ਤੁੰਨ ਕੇ ਭਰ ਦੇਣਾ। ਪੋਲਾ ਪੋਲਾ ਜਿਹਾ ਨਹੀਂ ਪਾਉਣਾ, ਐਨ ਚੰਗੀ ਤਰ੍ਹਾਂ ਉਹਨੂੰ ਦੱਬ ਕੇ ਭਰ ਦੇਣਾ।
ਇਹ ਹੁਣ ਜਦੋਂ ਗਰਮੀ ਸ਼ੁਰੂ ਹੁੰਦੀ ਹੈ ਜੀ, ਉਦੋਂ ਅਚਾਰ ਪੈਣ ਲੱਗ ਜਾਂਦੇ ਨੇ। ਅਤੇ ਹਰੇਕ ਦਾਲ ਸਬਜ਼ੀ ਨਾਲ ਖਾਓ, ਚਾਹੇ ਸਿੰਪਲ ਪਰੌਂਠੇ ਨਾਲ ਖਾਓ, ਹਰੇਕ ਤਰ੍ਹਾਂ ਹੀ ਵਧੀਆ ਲੱਗਦਾ ਅਚਾਰ। ਰੋਟੀ ਦਾ ਜਿਹੜਾ ਸਵਾਦ ਹੈ ਉਹ ਵੱਧ ਜਾਂਦਾ ਅਚਾਰ ਦੇ ਨਾਲ। ਇਹ ਐਨ ਦੱਬ ਦੱਬ ਕੇ ਜੀ ਬਾਰ-ਬਾਰ ਪਾ ਰਹੇ ਹਾਂ ਉਹਦੇ ਵਿੱਚ, ਕਿਉਂਕਿ ਜੇ ਇੱਕ ਵਾਰ ਬੰਦਾ ਪਾਉਂਦਾ, ਪੋਲਾ ਜਿਹਾ ਪੈਂਦਾ, ਫਿਰ ਦੁਬਾਰਾ ਦੱਬਣਾ ਪੈਂਦਾ। ਇਹ ਦੱਬਿਆ ਹੋਇਆ ਅਚਾਰ ਵੀ ਠੀਕ ਰਹਿੰਦਾ ਜੀ, ਦੱਬ ਕੇ ਹੀ ਉਹ ਬਣੀ ਜਾਂਦਾ। ਇਹ ਜਿਹੜੇ ਮਸਾਲੇ ਹੁੰਦੇ ਨੇ ਅਚਾਰ ਦੇ, ਇਹ ਵੀ ਟੇਸਟੀ ਹੁੰਦੇ ਨੇ। ਜਿਹੜਾ ਇਹਦੇ ਵਿੱਚ ਜੀਰਾ ਪਾਉਂਦੇ ਆ ਜੀ, ਹੈ ਨਾ, ਸੌਂਫ, ਜੀਰਾ, ਮੇਥੇ, ਕਲੌਂਜੀ, ਉਹਨਾਂ ਨੂੰ ਜਿਹੜਾ ਸੌਂਫ ਅਤੇ ਜੀਰਾ, ਉਹਨਾਂ ਨੂੰ ਥੋੜ੍ਹਾ ਦੈੜ ਜਿਹਾ ਕਰ ਲਵੇ ਹੱਥ ਨਾਲ, ਫੇਰ ਪਾਵੇ। ਨਹੀਂ ਜੀਰਾ ਅਤੇ ਜਿਹੜਾ ਸੌਂਫ ਹੁੰਦੀਆਂ ਨੇ, ਤਿੱਖੀਆਂ ਹੁੰਦੀਆਂ ਨੇ ਜੀ, ਕਈ ਵਾਰ ਜਾ ਕੇ ਗਲ 'ਚ ਲੱਗ ਜਾਂਦੀਆਂ ਨੇ। ਠੀਕ ਹੈ ਜੀ, ਇਹ ਕਰਤਾ ਬੰਦ ਅਚਾਰ ਪਾ ਕੇ। ਮਹਾਰਾਜ ਭਲਾ ਕਰਨ। ਫਤਿਹ ਜੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।